एपी24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਰੋਜਾ ਸ਼ਰੀਫ ਫਤੇਗੜ ਸਾਹਿਬ ਵਿਖੇ ਜੰਮੂ ਤੋਂ ਯਾਤਰਾ ਤੇ ਆਇਕ ਸ਼ਰਧਾਲੂ ਨੂੰ ਨਿਹੰਗ ਸਿੰਘਾਂ ਵੱਲੋਂ ਕੁੱਟਮਾਰ ਕੀਤੀ ਗਈ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ। ਪੁਲਿਸ ਵੱਲੋਂ ਤਿੰਨ ਵਿਅਕਤੀ ਕਾਬੂ। ਰੋਜਾ ਸ਼ਰੀਫ ਫਤੇਗੜ ਸਾਹਿਬ ਵਿਖੇ ਜੰਮੂ ਤੋਂ ਯਾਤਰਾ ਤੇ ਆਇਕ ਸ਼ਰਧਾਲੂ ਨੂੰ ਨਿਹੰਗ ਸਿੰਘਾਂ ਵੱਲੋਂ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਨਿਹੰਗ ਸਿੰਘਾਂ ਦੇ ਬਾੜੇ ਵਿੱਚ ਕੁੱਟਮਾਰ ਕਰਦਿਆਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਜੰਮੂ ਕਸ਼ਮੀਰ ਤੋਂ ਆਏ ਕੁੱਟਮਾਰ ਵਿੱਚ ਜ਼ਖਮੀ ਹੋਏ ਇਸਰਦਾਲੂ ਨੂੰ ਇਲਾਜ ਲਈ ਸਿਵਲ ਹਸਪਤਾਲ ਫਤਿਹਗੜ ਸਾਹਿਬ ਵਿਖੇ ਪਹੁੰਚੀ ਕਰਵਾਇਆ ਗਿਆ ਡੀਐਸਪੀ ਫਤਿਹਗੜ ਸਾਹਿਬ ਸੁਖਨਾਥ ਸਿੰਘ ਨੇ ਦੱਸਿਆ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਫਤਿਹਗੜ ਸਾਹਿਬ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਹਮਲਾ ਕਰਨ ਵਾਲੇ ਤਿੰਨ ਨਿਹੰਗ ਸਿੰਘਾਂ ਨੂੰ ਥਾਣਾ ਫਤਿਹਗੜ ਸਾਹਿਬ ਦੀ ਪੁਲਿਸ ਨੇ ਕਾਬੂ ਕਰ ਲਿੱਤਾ ਹੈ ਜਿਨ੍ਹਾਂ ਵਿੱਚ ਸਨੀ ਸਿੰਘ ਜੋਬਨਪ੍ਰੀਤ ਸਿੰਘ ਤੇ ਸੁਖਵੀਰ ਸਿੰਘ ਹਨ ਅਤੇ ਉਹਨਾਂ ਦੱਸਿਆ ਕਿ ਲੜਾਈ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਏਪੀ 24 ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ ਅਤੇ ਜਿਹੜਾ ਰੋਜ਼ਾ ਸ਼ਰੀਫ ਦੀ ਸਾਹਮਣੇ ਵਾਲੀ ਸੜਕ ਹੈ ਉਹਦੇ ਉੱਪਰ ਇੱਕ ਕੋਈ ਕਸ਼ਮੀਰ ਤੋਂ ਬੰਦੇ ਆਏ ਕੋਈ ਉਹਨਾਂ ਨੂੰ ਜਿਵੇਂ ਤਿੰਨ ਲੋਕਾਂ ਨੇ ਜਿਹੜੇ ਨਿਹੰਗ ਦੇ ਪਾਣੀ ਚ ਸੀਗੇ ਉਹਨਾਂ ਨੇ ਉਹਨੂੰ ਸੜਕੇ ਘੁੱਟਿਆ ਉਹਨੂੰ ਪਹਿਲਾਂ ਕਢੀਸ ਕੇ ਜਿਹੜਾ ਅੰਦਰ ਕੰਪਲੈਕਸ ਵਾਲੇ ਪਾਸੇ ਲੈ ਗਏ ਤੇ ਸਾਨੂੰ ਉੱਥੋਂ ਇਤਲਾਹ ਆ ਗਈ ਸੀ ਕਿ ਸਾਡੀ ਟੀਮ ਦਰਪਾਨ ਸੀਗੀ ਜਿਹੜਾ ਬੰਦਾ ਹੈਗਾ ਉਹ ਹੈਗਾ ਮੁਕਾਸਰ ਰਹਿਮਤਦਾਰ ਹੈ ਬਾਦੀਪੁਰ ਦਾ ਇਹ ਤੇ ਮਥਾ ਦੇਖਣ ਆਏ ਹੋਏ ਸੀਗੇ ਰੋਜ਼ਾ ਸ਼ਰੀ ਇਹ ਬਾਹਰ ਖੜੇ ਕਿਤੇ ਕੋਈ ਗੱਲ ਕਰ ਰਹੇ ਹੋਣੇ ਜਾਂ ਆਪਸ ਵਿੱਚ ਉਨ੍ਹਾਂ ਕੋਈ ਗਲਤਫਹਮੀ ਹੋ ਗਈ ਹਲੇ ਗੱਲ ਉਹਦੀ ਅਸੀਂ ਮੈਟਰ ਦੀ ਤਫਤੀਸ਼ ਕਰ ਰਹੇ ਆਂ ਪਰ ਜਿਹੜੇ ਉਹ ਲੋਕ ਨਿਹੰਗ ਬਾਣੇ ਦੇ ਵਿੱਚ ਆਏ ਸੀਗੇ ਉਹ ਤਿੰਨ ਅਸੀਂ ਕੱਲ ਐਫ ਆਈ ਆਰ ਦੇਣ ਤੋਂ ਬਾਅਦ ਉਨ੍ਹਾਂ ਨੂੰ ਅਰੈਸਟ ਕਰ ਲਿਆ ਅਸੀਂ ਐਫ ਆਈ ਆਰ ਨੰਬਰ 12 ਦਿੱਤੀ ਹੈ ਜੀ ਫਤੇਗੜ ਸਾਹਿਬ ਥਾਣੇ 'ਚ 109 115 ਪੀ ਐਨ ਐਸ ਦੇ ਤਹਿਤ ਕਿਹੜਾ ਕਿਹੜਾ ਨੂੰ ਗ੍ਰਿਫਤਾਰ ਕੀਤਾ ਗਿਆ ਮਾਮਲੇ 'ਚ ਅਸੀਂ ਜੀ ਹਲੇ 3 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ ਇੱਕ ਉਹਨਾਂ ਚੋ ਹੈਗੇ ਸਨੀ ਸਿੰਘ ਹੈ ਇੱਕ ਜੋਗਨ ਬ੍ਰੀத் ਸਿੰਘ ਹੈ ਇੱਕ ਵੀਰ ਸਿੰਘ ਹੈ ਤੇ ਇੱਕ ਉਹਨਾਂ ਨਾਲ ਕੋਈ ਛੋਟਾ ਬੱਚਾ ਵੀ ਸੀਗਾ ਉਹ ਵਾਲੇ ਅਣਪਛਾਤੇ ਸਾਰੇ ਇਨਸੀਡੈਂਟ ਦੀ ਉੱਥੇ ਵੀਡੀਓ ਬਣੀ ਹੈ ਅਸੀਂ ਵੀਡੀਓ ਦੇਖ ਕੇ ਹੋਰ ਵੀ ਅਸੀਂ ਹਰ ਪੱਖੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹਨਾਂ ਦਾ ਕਾਰਨ ਕੀ ਸੀ ਗੱਲ ਰਹੀ ਹੈ ਤੇਜ਼ ਤਾਰ ਹਥਿਆਰ ਵੀ ਬਰਾਮਦ ਹੋਣੇ 30 ਤਾਰ ਹਥਿਆਰਤਾ ਨਹੀਂ ਹਲੇ ਸੱਚਾ ਕੋ ਉਹਨਾਂ ਨੂੰ ਕਹਿ ਸਕਦੇ ਜਿਹਨੇ ਨਿਹੰਗ ਬਾਣੇ ਦੇ ਵਿੱਚ ਕਈਆਂ ਨੇ ਕੋਈ ਕਿਰਪਾ ਨਹੀਂ ਜਾਂ ਕੋਸ਼ਿਸ਼ ਹੀ ਦੇਖ ਰਹੇ ਆ ਉਹ ਸਾਰੀਆਂ ਹਲੇ ਵੀਡੀਓ ਸਾਡੀ ਟੀਮ ਦੇਖ ਰਹੀਆਂ ਤੇ ਕਿ ਉਹਨਾਂ ਨੇ ਕਿਸ ਸੀਜ਼ਨਲ ਵਰਕ ਕੀਤਾ ਜਿਹਦੀ ਕੁੱਟਮਾਰ ਤੇ ਜਿਹਦੀ ਕੁੱਟਮਾਰ ਕਿਤੇ ਉਹ ਵਾਦੀਪੁਰਾ ਬੰਦੀਪੁਰਾ ਜਾਂ ਵਾਦੀਪੁਰਾ ਜੰਮੂ ਕਸ਼ਮੀਰ ਤੋਂ ਹੁੰਦਾ ਹੈ ਜੀ